ਜੀ ਸਰਦਾਰ ਭੋਲਾ ਸਿੰਘ ਮੈਂਬਰ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨਾ ਹੈ ਰਵੀਪ੍ਰੀਤ ਪੰਜਾਬ ਪੁਲਿਸ, ਉਹਨਾਂ ਦੇ ਪਿਤਾ ਜੀ ਭੋਲਾ ਸਿੰਘ।
ਲਓ ਸਾਹਮਣੇ ਖਿਡਾਰ ਆ ਖਿਡਾਰਨ ਦਾ ਸੀਮਾ ਨਾਮ ਹੈ ਤੇ ਭੁੱਚੋ ਪਿੰਡ ਹੈ, ਜਿਹੜੀ ਖਿਡਾਰਨ ਇੱਕ ਅੰਕ ਦਾ ਵਾਧਾ ਕਰ ਗਈ ਹੈ। ਇਹਨਾਂ ਖਿਡਾਰਨਾਂ ਦੇ ਸੱਟਾਂ ਫੇਟਾਂ ਲੱਗੀਆਂ ਹੋਈਆਂ, ਪਰਮਾਤਮਾ ਮਿਹਰ ਰੱਖੇ ਇਹਨਾਂ ਖਿਡਾਰਨਾਂ ਤੇ ਵੀ।
ਹਰ ਜੱਸੀ ਰੱਲੇ ਦਾ ਸਨਮਾਨ ਕਹਿੰਦੇ ਜਿਹੜੇ ਭਰਾ ਨੇ ਉੱਥੇ ਕੈਂਪ ਲਾਇਆ, ਕਹਿੰਦੇ ਉਹਦਾ ਸਨਮਾਨ ਕੱਪ ਤੇ ਨਗਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਜਾਊਗਾ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਖਿਡਾਰਨ ਕਬੱਡੀ ਪਾ ਰਹੀ ਹੈ, ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਹੈਪੀ ਕਬੱਡੀ ਪਾ ਰਹੀ ਹੈ, ਲੈ ਵੀ ਹੈਪੀ ਕਰਦੇ ਗੱਲ ਪੈਂਦੀ ਰੇਡ ਦੀ।
ਆਓ ਸਾਹਮਣੇ ਕਹਿੰਦੇ ਹੈਪੀ ਕਬੱਡੀ ਪਾ ਰਹੀ ਆ ਮੇਰੇ ਵੀਰੋ, ਇਹ ਖਿਡਾਰਨਾਂ ਦਾ ਬਹੁਤ ਬੜਾ ਧੰਨਵਾਦ ਹੈ। ਕਹਿੰਦੇ ਆਓ ਜਿਹੜੀ ਕਬੱਡੀ ਪੈ ਗਈ ਆ ਮੇਰੇ ਮਿੱਤਰੋ, ਇਧਰਲੇ ਪਾਸੇ ਲੱਗਦਾ ਜ਼ੋਰ ਮੇਰੇ ਮਿੱਤਰੋ, ਫੜਿਆ ਗੁੱਟ, ਇਧਰਲੇ ਪਾਸੇ ਹੁੰਦੀ ਕਮਾਲ ਤੇ ਧੰਨ ਧੰਨ ਹੁੰਦੀ ਆ ਮੇਰੇ ਮਿੱਤਰੋ, ਲੱਗਦਾ ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ, ਇਧਰਲੇ ਪਾਸੇ ਹੁੰਦੀ ਕਮਾਲ ਤੇ ਨੰਬਰ ਦੇਖਾਂਗੇ ਚੱਲਦਾ ਸੰਘਰਸ਼, ਨੰਬਰ ਜਾਫੀਆਂ ਦੇ ਸੇ ਜੁੜ ਗਿਆ। ਅਗਲੀ ਕਬੱਡੀ ਤੇ ਬੋਲ ਵੱਡੇ ਵੀਰ ਦੇ।
ਜੱਫਾ ਕਹਿੰਦੇ ਹੈਪੀ ਨੂੰ ਲਾ ਕੇ ਬੱਲੇ ਬੱਲੇ ਕਰਾਤੀ ਹੈ। ਆ ਭਰਾਵਾਂ ਨੇ ਮੇਰੇ ਕੋਲ ਨਾਮ ਭੇਜਿਆ ਬਈ, ਪਤਾ ਕੀ ਹੈ, ਕੁੜੀਆਂ ਦੇ ਕੋਚ ਬਾਅਦ ਗੁੱਸਾ ਕਰ ਜਾਂਦੇ ਆ। ਆਪਾਂ ਨਾਂ ਸਾਰਿਆਂ ਦੇ ਟਿਕਾ ਕੇ ਬੋਲਾਂਗੇ। ਆ ਲੜਕੀਆਂ ਦਾ ਇੱਕੋ ਹੀ ਮੈਚ ਆਪਣੇ ਕੋਲ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਾਂ ਮਾਨ ਸਨਮਾਨ ਕਰੀਏ। ਉਹ ਆ ਗਿਆ ਮੁੰਡਾ ਧਾਲੀ ਵਾਲਾ ਦਾ ਗੁਲਜ਼ਾਰ ਚਹਿਲ, ਚਹਿਲਾਂ ਵਾਲੀ ਪਿੰਡ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੰਜਲੀ ਕਬੱਡੀ ਪਾ ਰਹੀ ਹੈ, ਬੜੀ ਸਿਆਣੀ ਰੇਡਰ ਹੈ ਖੇਡ ਕਬੱਡੀ ਦੀ। ਅੰਜਲੀ ਕਈ ਮੇਲਿਆਂ ਦੀ ਬੈਸਟ ਬਣੀ ਹੈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਸੀਮਾ ਭੁੱਚੋ ਵਾਲੀ ਫੇਰ ਵਧੀ ਹੋਈ ਹੈ। ਅੱਜ ਦੇ ਮੇਲੇ ਦੇ ਉੱਪਰ ਸੇਵਕ ਲਹਿਰੀ ਤੇ ਜੱਗਾ ਸਰਪੰਚ ਤਖਤਮਲ ਦੇ ਸਾਰੇ ਮਿੱਤਰ ਆਏ ਐ।
ਹੈਲੋ ਹੈਲੋ
ਕਾਲੇ ਲਹਿਰੀ ਦਾ, ਬੱਗੇ ਮਾਨ, ਇੱਕ ਮਿੰਟ ਬਾਈ, ਬੱਗੇ ਮਾਨ ਦਾ।
ਹੈਲੋ ਹੈਲੋ। ਸੇਵਕ ਲਹਿਰੀ, ਕੀਪਾ ਮਾਣੂ ਕੇ, ਗੱਗੂ ਸਿੰਘ ਖੈਰਾ ਰਾਓ ਕੇ, ਹੈਰੀ ਰਾਓ ਕੇ, ਬੇਅੰਤ ਸਰਕਾਰੀ ਕਰਨ ਅਮੀਪੁਰ ਯੂ ਐਸ ਏ, ਉਹਨਾਂ ਦੇ ਸਾਰੇ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਉਹਨਾਂ ਨੂੰ ਸਨਮਾਨਿਤ ਕਰ ਰਹੀ ਹੈ ਸਾਡੀ ਪ੍ਰਬੰਧਕ ਕਮੇਟੀ ਪੰਚਾਇਤ ਔਰ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਖਿਡਾਰਨ ਕਹਿੰਦੇ ਜਿਹੜੀ ਵਾਧੀ ਜਾ ਰਹੀ ਹੈ ਮੇਰੇ ਮਿੱਤਰੋ, ਔਰ ਚਰਚੇ ਹੁੰਦੇ ਆ। ਔਰ ਨੈਕਸਟ ਮੈਚ ਦੀਆਂ ਟੀਮਾਂ ਜਿਹੜੀਆਂ ਉਹ ਵੀ ਜਿਹੜੀਆਂ ਤਿਆਰ ਬਰ ਤਿਆਰ ਰਹਿਣ। ਔਰ ਕਹਿੰਦੇ ਸਾਡੇ ਭਰਾ ਹੈ ਸਾਰਿਆਂ ਦਾ ਬਹੁਤ ਵੱਡਾ ਸਤਿਕਾਰ। ਆਓ ਕਬੱਡੀ ਇਧਰਲੇ ਪਾਸੇ ਪੈ ਗਈ ਤੇ ਨੰਬਰ ਜਿਹੜਾ ਰੇਡਰ ਸੇ ਜਾਂ ਜੁੜਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਕਾਲੇ ਬਾਈ ਫਿਰ ਜਿਹੜੀ ਤਿਆਰ ਬਰ ਤਿਆਰ ਹੈ। ਔਰ ਨੈਕਸਟ ਮੈਚ ਦੀਆਂ ਟੀਮਾਂ ਨੂੰ ਆਪਾਂ ਜ਼ਰੂਰ ਜਿਹੜਾ ਸੱਦਾ ਲਾ ਦਈਏ ਕਿਰਪਾ ਕਰਕੇ।
ਅਗਲੇ ਮੈਚ ਦੀਆਂ ਟੀਮਾਂ ਸੁਖਦੀਪ ਕਬੱਡੀ ਕਲੱਬ ਤੇ ਉਹਦੀ ਵਿਰੋਧੀ ਟੀਮ ਸੋਨੀ ਬਾਈ ਕਿਹੜੀ ਹੈ? ਹੈਪੀ ਨੂੰ ਦੱਸਦੀ ਮਹਾਰਾਜਾ।
ਰੋੜੀ।
ਰੋੜੀ ਗੌਸਪੁਰੀ ਦੀ ਟੀਮ ਆ ਜਿਹੜੀ
ਕਿਰਪਾ ਕਰਕੇ ਪੁੱਜ ਜਾਵੇ। ਜੱਗੇ ਲਹਿਰੀ ਦੇ ਤੇ ਸੇਵਕ ਲਹਿਰੀ ਤੇ ਜੱਗਾ ਸਰਪੰਚ ਤਖਤਮਾ ਦੇ ਸਾਰੇ ਸਾਥੀ, ਲਹਿਰੀ ਵਾਲਾ ਕਾਲਾ ਬਾਈ ਹੈ, ਬੱਗਾ ਮਾਨ ਹੈ, ਬਲਵਿੰਦਰ ਪ੍ਰਧਾਨ ਹੈ, ਲੱਖੀ ਢਿੱਲੋਂ ਹੈ, ਗੋਰਾ ਲਹਿਰੀ, ਅਰਸ਼ੀ ਲਹਿਰੀ, ਭੱਲਾ ਲਹਿਰੀ ਸਾਡੇ ਵੀਰ ਨੇ, ਬਲਵੰਤ ਲਹਿਰੀ, ਰੂਪਾ ਲਹਿਰੀ, ਸੁੱਖਾ ਜੈਲਦਾਰ ਬਹਿਮਣ, ਨਵੀਂ ਢਿੱਲੋਂ ਦਾ, ਗੋਲੂ ਤਖਤਮਲ ਦਾ, ਗੋਬਿੰਦ ਮਿਰਜੇਆਣਾ, ਘੋੜਾ ਲਹਿਰੀ, ਪੀਤੀ ਲਹਿਰੀ, ਪ੍ਰੀਤ ਕਣਕਵਾਲ, ਗਗਨ ਫੁੱਲੂ, ਗੁਰੀ ਫੁੱਲੂ, ਅਰਸ਼ ਕਮਾਲੂ, ਜਸ ਰਾਮਾ ਮੰਡੀ, ਜਸ਼ਨ ਕਣਕਵਾਲੀਆ। ਵਿਸ਼ੇਸ਼ ਤੌਰ ਤੇ ਧੰਨਵਾਦ ਇਹਨਾਂ ਸਾਰੇ ਭਰਾਵਾਂ ਦਾ। ਹਾਂ, ਸੀਮਾ ਬੜੀ ਤਕੜੀ ਖਿਡਾਰਨ ਹੈ ਖੇਡ ਕਬੱਡੀ ਦੀ, ਗੋਡੇ ਦੇ ਉੱਪਰ ਸੱਟ ਵੱਜੀ ਹੋਈ। ਪਿੰਡ ਵੱਡੇ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਕੋਮਲ, ਕੋਮਲ ਵਧੀ ਹੋਈ ਹੈ ਖੇਡ ਮੈਦਾਨ ਦੇ ਵਿੱਚ।
ਆਹ ਸਾਹਮਣੇ ਕੋਮਲ ਵਧੀ ਹੋਈ ਹੈ ਮੇਰੇ ਵੀਰੋ। ਔਰ ਗੈਰੀ ਕੌਰਿਆਣਾ ਸਾਡਾ, ਸੁਖਪ੍ਰੀਤ ਕੌਰਿਆਣਾ,
ਹੈਲੋ ਸਰਦਾਰ ਭਗਵਾਨ ਸਿੰਘ ਜਟਾਣਾ ਜੀ, ਹਲਕਾ ਇੰਚਾਰਜ ਤਲਵੰਡੀ ਸਾਬੋ ਕਾਂਗਰਸ, ਉਹਨਾਂ ਦੇ ਸਾਥੀ ਸਰਦਾਰ ਲਖਵਿੰਦਰ ਸਿੰਘ ਜੀ ਲੱਖੀ, ਯੂਥ ਵਿੰਗ ਪ੍ਰਧਾਨ ਕਾਂਗਰਸ ਬਠਿੰਡਾ, ਉਹਨਾਂ ਵੱਲੋਂ ਸਾਡੇ ਟੂਰਨਾਮੈਂਟ ਲਈ ਕਾਫੀ ਇਕਵੰਜਾ ਸੌ ਦੀ ਰਾਸ਼ੀ ਆਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਗੁਰਪ੍ਰੀਤ ਸਿੱਧੂ।
ਸਾਡੀ ਪ੍ਰਬੰਧਕ ਕਮੇਟੀ ਉਹਨਾਂ ਨੂੰ ਸਨਮਾਨਿਤ ਕਰਦੀ ਹੋਈ ਇੱਕ ਫੋਟੋਗ੍ਰਾਫਰ ਜੀ।
ਹਰ ਬੇਨਤੀ ਕਰਦਾ ਸਾਰਿਆਂ ਦਾ ਬਹੁਤ ਵੱਡਾ ਸਤਿਕਾਰ ਹੈ। ਹਰ ਸਾਹਮਣੇ ਕਬੱਡੀ ਪਾਉਣ ਦੇ ਲਈ ਖਿਡਾਰਨ ਜਿਹੜੀ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਹਰ ਗੈਰੀ ਸਾਡਾ ਕੌਰਿਆਣੀਆਂ, ਔਰ ਸਾਡੇ ਸੁਖਵੀਰ ਸੁਖਪ੍ਰੀਤ ਸਾਡਾ ਕੌਰਿਆਣੀਆਂ, ਗੁਰਪ੍ਰੀਤ ਸਾਡਾ ਕਹਿੰਦੇ ਸਿੱਧੂ, ਯਾਦਵੀਰ ਜਾਦੀ ਕਹਿੰਦੇ ਸਿੱਧੂ ਸਾਡੇ ਯਾਰਵੀਰ ਜਾਦੀ ਯਾਦ ਆ। ਸਾਡੇ ਭਰਾਵਾਂ ਦੇ ਬਹੁਤ ਵੱਡੇ ਸਤਿਕਾਰ ਅੱਜ ਦੇ ਮੇਲੇ ਦੇ ਉੱਪਰ ਪੁੱਜੇ ਹੋਏ ਆ, ਸਾਰਿਆਂ ਦਾ ਬਹੁਤ ਵੱਡਾ ਸਤਿਕਾਰ। ਕਬੱਡੀ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ, ਨੰਬਰ ਜਾਫੀਆਂ ਦੇ ਸੇ ਜੁੜ ਗਿਆ। ਸਤਪਾਲ ਸ਼ਰਮਾ ਜੀ ਕਰਦੇ ਆ ਫੈਸਲਾ ਵੀ ਨੰਬਰ ਜਿਹੜਾ ਜਾਫੀਆਂ ਦੇ ਸੇ ਜਾ ਜੁੜਿਆ। ਅਗਲੀ ਖਿਡਾਰਨ ਕਬੱਡੀ ਪਾਉਣ ਦੇ ਲਈ ਕਾਲੇ ਬਾਈ ਫਿਰ ਵੱਧ ਗਈ ਹੈ ਮੇਰੇ ਵੀਰੋ। ਹਰ ਕਬੱਡੀਆਂ ਪੈਂਦੀਆਂ ਚੜ ਚੜ, ਜੱਫੇ ਕਹਿੰਦੇ ਜਿਹੜੇ ਚੜ ਚੜ ਲੱਗਦੇ ਆ ਮੇਰੇ ਵੀਰੋ। ਹਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਜਾਂ ਜਿਹੜਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਜਿਹੜੀ ਫੇਰ ਵੱਧਦੀ ਜਾ ਰਹੀ ਹੈ ਇਧਰਲੇ ਪਾਸੇ।
ਜਿਹੜੇ ਜਿਹੜੇ ਦਰਸ਼ਕ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਆ ਨਾ, ਬੱਚਿਆਂ ਲਈ ਜ਼ੋਰਦਾਰ ਤਾੜੀਆਂ ਮਾਰਦੇ ਇੱਕ ਵਾਰੀ ਆਪਾਂ। ਜਿਹੜੇ ਜਿਹੜੇ ਵੀਰ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਆ ਤੇ ਹੋਇਆ ਕੀ ਜੇ ਧੀ ਜੰਮੀ, ਚਲੋ ਕੁੱਖ ਤੇ ਸੁਲੱਖਣੀ ਹੋਈ, ਧੀ ਵੀ ਹੈ ਦਾਤ ਰੱਬ ਦੀ।